ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਫਿਰ ਆਪਾਂ ਤੁਹਾਡੇ ਲਈ ਮਿਕਸ ਵਰਾਇਟੀ ਸੂਟ ਲੈ ਕੇ ਆਏ ਹਾਂ। ਲਓ ਜੀ, ਪਹਿਲਾ ਸੂਟ ਕਾਫੀ ਸੋਹਣਾ ਸੂਟ ਹੈ। ਲਓ, ਬਹੁਤ ਪਿਆਰਾ ਸੂਟ ਹੈ, ਬਿਲਕੁਲ ਕਾਟਨ ਰਹੂਗੀ, ਬਿਲਕੁਲ ਕਾਟਨ, ਕੋਈ ਮਿਲਾਵਟ ਨਹੀਂ ਮਿਲੂਗੀ ਇਹਦੇ ਵਿੱਚ ਤੁਹਾਨੂੰ। ਤੇ ਨੈਕ ਦੇਖ ਲਓ ਇਹਦਾ, ਨੈਕ ਦੇ ਉੱਪਰ ਪੱਟੀ ਹੈ, ਪੱਟੀ ਦੇ ਉੱਪਰ ਬੜਾ ਹੀ ਪਿਆਰਾ ਜਿਹਾ ਹੈਂਡ ਵਰਕ ਹੋਇਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਔਰ ਕਲਰ ਵੀ ਬਹੁਤ ਪਿਆਰਾ ਹੈ। ਕਲਰ ਸਹੀ ਆ ਰਿਹਾ, ਸੀ ਗ੍ਰੀਨ ਜਿਹਾ ਕਲਰ ਹੈ। ਬੈਕ ਸਾਈਡ ਦੇਖ ਲਓ, ਬੈਕ ਸਾਈਡ ਇਹਦੀ ਇਸ ਤਰ੍ਹਾਂ ਦੀ ਰਹੂਗੀ। ਠੀਕ ਹੈ, ਟਾਈ ਐਂਡ ਡਾਈ ਟਾਈ।
ਬਹੁਤ ਸੋਹਣਾ ਸੂਟ ਹੈ।
ਇਹ ਇਹਦੀ ਰਹੂਗੀ ਜੀ ਸਲਵਾਰ। ਆਹ ਲਓ, ਬਹੁਤ ਸੋਹਣੀ ਸਲਵਾਰ ਹੈ। ਇਦਾਂ ਕਰਕੇ ਇਹ ਸੂਟ ਬਣੂਗਾ, ਬਹੁਤ ਸੋਹਣਾ ਲੱਗਣਾ। ਗਰਮੀਆਂ 'ਚ ਇਦਾਂ ਦੀ ਸੂਟ ਬਹੁਤ ਪਿਆਰੇ ਲੱਗਦੇ ਹੁੰਦੇ ਨੇ। ਲਓ ਜੀ, ਕਾਟਨ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ ਹੈ ਕਾਟਨ ਦਾ, ਵਿੱਚ ਨਾ ਚੈੱਕ ਜਿਹਾ ਬਣਿਆ ਹੋਇਆ ਇਹਦੇ। ਆਹ ਲਓ,
ਉਹ ਜਿਵੇਂ ਸਲਵਾਰ 'ਚ ਬਣਿਆ ਹੈ।
ਹਾਂ, ਬਹੁਤ ਸੋਹਣਾ ਲੱਗਦਾ ਹੈ। ਲਓ, ਸਵਾ ਦੋ ਮੀਟਰ ਦੁਪੱਟਾ ਰਹੂਗਾ। ਲਓ ਜੀ, ਅਗਲਾ ਸੂਟ ਦੇਖੋ, ਕਾਫੀ ਸੋਹਣਾ ਸੂਟ ਹੈ। ਇਹਦੇ 'ਚ ਨਾ ਸਾਰੇ 'ਚ ਇਦਾਂ ਤੁਹਾਨੂੰ ਫਰੰਟ ਤੇ ਮਿਰਰ ਦਿਖਣਗੇ। ਆਹ ਵਾਲੇ ਮਿਰਰ ਜਿਹੜੇ ਨੇ ਨਾ, ਇਹ ਫਰੰਟ ਤੇ ਲੱਗੇ ਹੋਏ ਨੇ ਦੂਰ ਦੂਰ। ਤੇ ਜਿਹੜੀ ਸਾਈਡ ਤੇ ਆਹ ਪੱਟੀ ਦਿਖ ਰਹੀ ਹੈ ਤੁਹਾਨੂੰ, ਆਹ ਵਾਲੀ ਇਹ ਪੱਟੀ ਹੈ ਜਿਹੜੀ, ਇਹ ਤੁਸੀਂ ਬਾਜੂ ਤੇ ਲੈ ਸਕਦੇ ਹੋ, ਜੇ ਚਾਹੋ ਤਾਂ ਤੁਸੀਂ ਮੋਹਰੀ ਤੇ ਵੀ ਲਾ ਸਕਦੇ ਹੋ। ਠੀਕ ਹੈ ਜੀ, ਇਹ ਕੰਨੀ ਤੇ ਸਾਰੇ ਤੁਹਾਨੂੰ ਇਦਾਂ ਪੱਟੀ ਮਿਲੂਗੀ ਤੇ ਫਰੰਟ ਤੇ ਇਦਾਂ ਤੁਹਾਨੂੰ ਸਾਰੇ ਮਿਰਰ ਮਿਲੂਗਾ ਤੇ ਇਹ ਪੱਟੀ ਲੱਗੀ ਹੋਈ ਮਿਲੂਗੀ ਨੀਚੇ ਬਲੌਕ ਪੇਂਟਿੰਗ ਦੀ। ਠੀਕ ਹੈ ਜੀ, ਤੇ ਇਹ ਹੈਗੀ ਹੈ ਇਹਦੀ ਸਲਵਾਰ, ਕਾਟਨ ਦੇ ਵਿੱਚ ਸੂਟ ਰਹਿਣਗੇ। ਲਓ ਜੀ, ਦੁਪੱਟਾ ਦੇਖ ਲਓ। ਆਹ ਲਓ ਜੀ, ਦੁਪੱਟਾ ਕਾਫੀ ਸੋਹਣਾ ਹੈ ਇਹਦਾ, ਬਲੌਕ ਪੇਂਟਿੰਗ ਦਾ ਦੁਪੱਟਾ ਹੈਗਾ ਔਰ ਫੋਰ ਸਾਈਡ ਇਹਦੇ ਇਦਾਂ ਪੱਟੀ ਲੱਗੀ ਹੋਈ ਹੈ।
ਹੂੰ।
ਜਿਹੜੇ ਆਪਾਂ ਥੋੜੇ ਜਿਹੇ ਹਲਕੇ ਜਿਹੇ ਆਕੜੇ ਜਿਹੇ ਦੁਪੱਟੇ ਨਹੀਂ ਲੈਂਦੇ ਹੁੰਦੇ ਵੀ ਸੋਹਣਾ ਜਿਹਾ ਲੱਗੇ ਲਿਆ ਹੋਇਆ ਹਨਾ, ਤੇ ਇਹ ਉਹ ਵਾਲੇ ਦੁਪੱਟੇ ਨੇ, ਸਿਰ ਤੋਂ ਉਤਰਦੇ ਨਹੀਂ ਹੈਗੇ, ਪਰ ਵੈਸੇ ਥੋੜੇ ਟੋਰੀਫਾਈਡ ਜਿਹੇ ਲੱਗਦੇ ਹੁੰਦੇ ਨੇ ਇਹ ਦੁਪੱਟੇ। ਉਹ ਵਾਲਾ ਦੁਪੱਟਾ ਜੀ ਇਹਦਾ, ਤੇ ਪ੍ਰਾਈਸ ਬਲੌਕ ਪੇਂਟਿੰਗ ਦਾ ਦੁਪੱਟਾ ਹੈ, ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲੂਗਾ ਇਹ ਸੂਟ ਤੁਹਾਨੂੰ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗੇ। ਤੇ ਅਗਲਾ ਇਹਦੇ ਨਾਲ ਦਾ ਹੀ ਹੈਗਾ, ਥੋੜਾ ਜਿਹਾ ਫਰਕ ਪਊਗਾ।
ਲਓ ਜੀ, ਇਹ ਵੀ ਉਦਾਂ ਹੀ ਹੈ, ਮਸਟਰਡ ਕਲਰ ਦੇ ਵਿੱਚ ਹੈਗਾ ਤੇ ਇਹਦੇ ਤੇ ਵੀ ਫਰੰਟ ਤੇ ਸਾਰੇ ਤੁਹਾਨੂੰ ਇਦਾਂ ਦੂਰ ਦੂਰ ਮਿਰਰ ਲੱਗੇ ਹੋਏ ਮਿਲਣਗੇ। ਦਿਖ ਰਹੇ ਆ? ਅਸੀਂ ਜਿਵੇਂ ਆਹ ਲੱਗਿਆ ਹੋਇਆ, ਇਦਾਂ ਸਾਰੇ ਦਿਖਦੇ ਨੇ ਜੀ, ਇੱਥੇ ਫਰੰਟ ਤੇ ਮਿਲਣਗੇ। ਥੋੜਾ ਮਸਟਰਡ ਕਲਰ ਕਰਕੇ ਸ਼ਾਇਦ ਨਜ਼ਰ ਘੱਟ ਆਉਂਦੇ ਆ। ਤੇ ਨੀਚੇ ਮਿਲੂਗੀ ਇਹ ਵਾਲੀ ਉਦਾਂ ਹੀ ਪੱਟੀ, ਠੀਕ ਹੈ ਜੀ। ਤੇ ਸਾਈਡ ਤੋਂ ਆ ਜਿਹੜੇ ਸਾਈਡ ਤੋਂ ਕੱਪੜਾ ਮਿਲੂਗਾ, ਇਹ ਸਾਰਾ ਬਾਜੂ ਲਈ ਹੈ। ਤੇ ਅਗਲਾ ਦੇਖ ਲਓ ਜੀ, ਇਹ ਹੈਗਾ ਇਹਦੇ ਨਾਲ ਕਾਟਨ ਦੀ ਸਲਵਾਰ ਹੈ, ਕੈਮਰਿਕ ਕਾਟਨ ਦੀ ਸਲਵਾਰ ਰਹੂਗੀ ਤੇ ਨਾਲ ਹੈਗੀ ਹੈ,
ਰੰਗ ਹੀ ਹੋਰ ਆਈ ਜਾਂਦਾ ਸਲਵਾਰ ਦਾ।
ਹਾਂ ਥੋੜਾ ਹੋਰ ਹੀ ਭੈੜਾ ਆਈ ਜਾਂਦਾ, ਮਸਟਰਡ ਕਲਰ ਹੈ।
ਹੈ ਤਾਂ ਨਾਲ ਦਾ ਹੀ ਹੈ, ਨਾਲ ਦਾ ਹੀ।
ਆ ਲਓ ਜੀ, ਇਹ ਹੈ ਇਹਦਾ ਦੁਪੱਟਾ, ਠੀਕ ਹੈ।
ਬਸ ਉਹਦੇ ਨਾਲ ਦਾ ਹੀ ਆ।
ਤੇ ਫੋਰ ਸਾਈਡ ਪੱਟੀ, ਕੈਮਰਿਕ ਕਾਟਨ, ਸੌਰੀ ਇਹਦੇ ਚ ਨਾ ਉਹ ਕੀ ਕਹਿੰਦੇ ਨੇ ਪੇਂਟ ਵਾਲਾ ਜਿਹੜਾ ਬਲੌਕ ਪੇਂਟਿੰਗ ਵਾਲਾ ਦੁਪੱਟਾ, ਤੇ ਆਹ ਪੱਲੇ ਰਹਿਣਗੇ ਇਹਦੇ, ਠੀਕ ਹੈ ਜੀ। ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ।
ਕੱਪੜਾ ਕੀ ਆ?
ਕੱਪੜਾ ਜਿਹੜਾ ਸ਼ਰਟ ਹੈ ਉਹ ਤਾਂ ਗਲੇਸ ਕਾਟਨ ਹੈ।
ਹਨੇਰਾ ਜਿਹਾ ਹੋਈ ਜਾਂਦਾ ਸੀ।
ਲਓ ਜੀ, ਅਗਲਾ ਸੂਟ ਦੇਖੋ ਤੁਸੀਂ, ਕਾਫੀ ਸੋਹਣਾ ਲੱਗਦਾ ਇਹ ਵੀ, ਕਲਰ ਸਹੀ ਆ ਰਿਹਾ। ਇਹ ਤਾਂ ਹੈਗਾ ਹਲਕਾ ਜਿਹਾ ਗਲੇਸ ਕਾਟਨ ਟਾਈਪ ਹੈ ਜੀ ਇਹ, ਮਤਲਬ ਮੋਟਾ ਜਿਹਾ ਨਹੀਂ ਹੈ, ਹੈ ਬਹੁਤ ਵਧੀਆ ਕੱਪੜਾ। ਤੇ ਉਦਾਂ ਹੀ ਮਿਰਰ ਵਰਕ ਹੋਇਆ ਹੋਇਆ ਫਰੰਟ ਤੇ ਇਹਦੇ। ਕਲਰ ਦੇਖ ਲਓ, ਕਲਰ ਲਗਭਗ ਸਹੀ ਆ ਰਿਹਾ ਔਰ ਨੀਚੇ ਤੁਹਾਨੂੰ ਇਹ ਪੱਟੀ ਮਿਲੂਗੀ।
ਹਾਂ, ਦੀਦੇ ਨਹੀਂ ਮੈਨੂੰ।
ਦਿਖ ਰਹੇ ਹੈ, ਦਿਖ ਰਿਹਾ, ਸਹੀ ਦਿਖ ਰਿਹਾ ਵੀ ਮਿਰਰ ਆ ਗਿਆ ਆ ਸੀ ਐ।
ਹਾਂ, ਆਹੋ ਦੀ।
ਫਿਰ ਕਲਰ ਪਤਾ ਨਹੀਂ ਲੱਗਦਾ ਹੁੰਦਾ ਨਾ, ਉਦਾਂ ਸ਼ਾਈਨ ਕਰਦੇ ਹੁੰਦੇ ਆ।
ਹੂੰ
ਤੇ ਜਿਹੜੀ ਸਲਵਾਰ ਰਹੂਗੀ ਜੀ, ਇਹ ਰਹੂਗੀ ਕੈਮਰਿਕ ਕਾਟਨ ਦੀ। ਇਹ ਥੋੜੀ ਜੀ ਹੁਣ ਤੁਹਾਨੂੰ ਆਕੜੀ ਲੱਗ ਰਹੀ ਹੈ, ਤੇ ਜਦੋਂ ਆਪਾਂ ਆ ਦੇਖੋ ਬਿਲਕੁਲ ਕਾਟਨ ਹੈ, ਜਦੋਂ ਵਾਸ਼ ਕਰਾਂਗੇ ਇਹਨੇ ਸਹੀ ਹੋ ਜਾਣਾ, ਠੀਕ ਹੈ ਜੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਉਦਾਂ ਹੀ ਦਿਖਾ ਦਿੰਨੀ ਆ ਖੋਲ ਕੇ। ਆ ਲਓ, ਆ ਲਓ, ਠੀਕ ਹੈ। ਤੇ ਫੋਰ ਸਾਈਡ ਪੱਟੀ ਤੇ ਨੀਚੇ ਬਾਰਡਰ ਇਹ ਵਾਲਾ, ਕਾਫੀ ਵਧੀਆ ਲੱਗਦੇ ਨੇ ਜੀ ਇਹ ਸੂਟ, ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜਾਣੇ।
ਹੂੰ
ਤੇ ਅਗਲਾ ਹੈਗਾ ਇਹ ਵਾਲਾ ਜੈਪੁਰੀ ਸਟਾਈਲ। ਲਓ ਜੀ, ਉਦਾਂ ਹੀ ਇਹਦੇ ਪੱਟੀ ਹੈ, ਸਾਰੇ ਤੇ ਮਿਰਰ ਵਰਕ ਹੋਇਆ ਹੋਇਆ। ਇਹ ਵਾਲਾ ਬਾਂਦਨੀ ਪ੍ਰਿੰਟ ਜਿਹਾ ਹੈਗਾ, ਠੀਕ ਹੈ, ਵਿੱਚ ਮਿਰਰ ਵਰਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਉਦਾਂ ਹੀ ਮਿਲੂਗਾ ਤੁਹਾਨੂੰ ਇਹ ਦੁਪੱਟਾ ਬਲੌਕ ਪੇਂਟਿੰਗ ਦਾ। ਆ ਲਓ, ਥੋੜਾ ਜਿਹਾ ਡਿਜ਼ਾਈਨਿੰਗ ਫਰਕ ਪੈ ਜਾਂਦੀ ਹੈ। ਤੇ ਫੋਰ ਸਾਈਡ ਉਦਾਂ ਹੀ ਪੱਟੀ ਮਿਲੂਗੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਉਹਦੇ ਅਕੋਰਡਿੰਗਲੀ ਕੁਝ ਵੀ ਨਹੀਂ ਹੈਗੀ, ਇੱਕ ਹਜ਼ਾਰ ਪੰਜਾਹ ਰੁਪਏ। ਇੱਕ ਹਜ਼ਾਰ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੀ। ਅਗਲਾ ਦੇਖ ਲਓ। ਲਓ ਜੀ, ਬਹੁਤ ਸੋਹਣਾ ਸੂਟ ਹੈ।
ਲਓ, ਮਿਰਰ ਵਰਕ ਹੋਇਆ ਹੋਇਆ ਸਾਰੇ ਫਰੰਟ ਤੇ। ਠੀਕ ਹੈ ਜੀ, ਕਾਫੀ ਸੋਹਣਾ ਸੂਟ ਹੈ, ਕਲਰ ਬਹੁਤ ਪਿਆਰਾ ਹੈ ਤੇ ਕਾਟਨ ਬਹੁਤ ਅੱਛੀ ਹੈ, ਬਹੁਤ ਸੋਹਣੀ ਕਾਟਨ ਹੈ ਤੇ ਬੈਕ ਸਾਈਡ ਸੇਮ ਹੋਊਗੀ। ਠੀਕ ਹੈ ਜੀ। ਲਓ, ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਇਦਾਂ ਦਾ ਪ੍ਰਿੰਟ ਹੈ ਸਲਵਾਰ ਦਾ। ਕਾਟਨ ਦੇ ਸੂਟ ਹੈ ਔਰ ਕਾਟਨ ਦੇ ਦੁਪੱਟੇ ਹੈ ਨਾਲ, ਬੜੀ ਪਿਆਰੀ ਜੀ ਕਾਟਨ ਹੈ। ਡਿਜ਼ਾਈਨਿੰਗ ਦੇਖੋ। ਠੀਕ ਹੈ, ਆ ਲਓ, ਇਦਾਂ ਕਰਕੇ ਦੇਖੋ।
ਹੂੰ।
ਤੇ ਪ੍ਰਾਈਸ ਹੈਗੀ ਆ ਸਾਢੇ ਅੱਠ ਸੌ। ਅਗਲਾ ਥੋੜਾ ਜਿਹਾ ਕਲਰ ਹੀ ਫਰਕ ਹੈ ਬਸ।
ਸਿੰਗਲ ਸਿੰਗਲ ਹੀ ਹੈ।
ਹਾਂ, ਸਿੰਗਲ ਸਿੰਗਲ ਹੈ। ਲਓ ਜੀ, ਆਹ ਤਾਂ ਹੈਗਾ ਇਹਦਾ ਫਰੰਟ, ਫਰੰਟ ਤੇ ਇਦਾਂ ਬਾਰਡਰ ਵੀ ਆਊਗਾ ਆਹ ਵਾਲਾ।
ਹੂੰ।
ਠੀਕ ਹੈ, ਦੂਜੇ ਸੂਟ ਦੇ ਵੀ ਇਦਾਂ ਹੀ ਸੀਗਾ। ਤੇ ਸਾਰੇ ਫਰੰਟ ਦੇ ਉੱਪਰ ਮਿਰਰ ਵਰਕ ਮਿਲੂਗਾ। ਆ ਸਾਰੇ ਤੁਹਾਨੂੰ ਮਿਰਰ ਦਿਖ ਰਹੇ ਨੇ। ਠੀਕ ਹੈ ਜੀ।
ਇਹ ਤਾਂ ਦੀਦੀ ਵੱਡੇ ਵੱਡੇ ਆ।
ਹਾਂ, ਆਹ ਹੈਗਾ ਜੀ ਇਹਦੀ ਬੈਕ ਸਾਈਡ ਪ੍ਰਿੰਟਡ ਤੇ ਇਹ ਹੈ ਜੀ ਸਲਵਾਰ ਕਾਟਨ, ਇਹ ਇਹਦਾ ਦੁਪੱਟਾ। ਲਓ ਜੀ, ਠੀਕ ਹੈ ਜੀ, ਤੇ ਪ੍ਰਾਈਸ ਰਹੂਗੀ ਸਾਢੇ ਅੱਠ ਸੌ। ਲਓ ਜੀ, ਅਗਲਾ ਸੂਟ ਦੇਖ ਲਓ, ਬਹੁਤ ਸੋਹਣਾ ਸੂਟ ਹੈ, ਮਲਾਈ ਵਰਗੀ ਕਾਟਨ ਹੈ ਜੀ, ਮਲਾਈ ਵਰਗੀ, ਇੰਨਾ ਕੁ ਪਿਆਰਾ ਸਟੱਫ ਹੈਗਾ। ਹੁਣ ਇਹਦੀ ਤੁਸੀਂ ਆ ਪੱਟੀ ਦੇਖ ਲਓ, ਉਹਦੇ ਉੱਪਰ ਵਰਕ ਦੇਖ ਲਓ, ਬੜਾ ਪਿਆਰਾ ਹੋਇਆ ਵੇ। ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬੜੀ ਕਿਸੇ ਦੇ ਨੀਚੇ ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗੇ ਇਹ।
ਹੂੰ।
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਬਿਲਕੁਲ ਕਾਟਨ ਦੇ ਵਿੱਚ, ਇਦਾਂ ਕਰਕੇ ਪ੍ਰਿੰਟ ਹੈ ਤੇ ਦੁਪੱਟਾ ਤਾਂ ਹੱਥ ਨਹੀਂ ਧਰਾਉਂਦਾ, ਇੰਨਾ ਸੌਫਟ ਹੈ। ਲਓ,
ਰੰਗ ਹੋਰ ਹੁੰਦਾ ਹੈ ਨਾ।
ਠੀਕ ਹੈ, ਲਗਭਗ ਥੋੜਾ ਮੋਟਾ ਫਰਕ ਪੈ ਜਾਂਦਾ। ਆ ਲਓ ਜੀ, ਠੀਕ ਹੈ, ਔਰੇਂਜ ਪੀਚ ਜਿਹਾ ਕਲਰ ਹੈ ਤੇ ਪ੍ਰਾਈਸ ਹੈਗੀ ਹੈ ਸਾਢੇ ਅੱਠ ਸੌ।
ਹੂੰ, ਪੀਚ ਹੈ।
ਤੇ ਆਹ ਸੂਟ ਦੇਖ ਲਓ ਜੀ, ਇਹ ਮਸਲੀਨ ਦੇ ਵਿੱਚ ਹੈ, ਟਾਈ ਐਂਡ ਡਾਈ ਚ ਹੈ। ਠੀਕ ਹੈ, ਲਾਈਨਿੰਗ ਤਾਂ ਮੇਰੇ ਖਿਆਲ ਲੱਗੂਗੀ ਇਹਦੇ ਜੀ, ਤੁਹਾਨੂੰ ਲਾਈਨਿੰਗ ਲਾਉਣੀ ਪਊਗੀ ਕਿਉਂਕਿ ਲਾਈਨਿੰਗ ਬਿਨਾਂ ਇਹ ਸਹੀ ਨਹੀਂ ਰਹਿੰਦੇ ਹੈਗੇ ਸੂਟ, ਪਰ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਹੈ, ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਉਹਦੇ ਅਕੋਰਡਿੰਗਲੀ, ਇਹ ਸਿਰਫ ਤੁਹਾਨੂੰ ਮਿਲ ਰਿਹਾ ਸਾਢੇ ਪੰਜ ਸੌ 'ਚ। ਤੇ ਆਹ ਬਿਲਕੁਲ ਕਾਟਨ ਦੇ ਵਿੱਚ ਹੈ ਸੂਟ, ਬਿਲਕੁਲ ਕਾਟਨ। ਲਓ, ਇਹ ਹੈਗਾ ਜਮਾ ਵੀ ਕੁਛ ਨਹੀਂ ਦਿਖਦਾ ਇਹਦੇ ਚੋਂ, ਜਮਾ ਵੀ, ਆਹ ਲਓ, ਕੁਛ ਵੀ ਨਹੀਂ ਦਿਖਦਾ ਜਮਾ, ਮਲਾਈ ਵਰਗੀ ਕਾਟਨ।
ਹੂੰ ਜੀ।
ਠੀਕ ਹੈ, ਹਾਂ, ਬਹੁਤ ਸੋਹਣਾ ਕੱਪੜਾ ਹੈ ਤੇ ਵੱਡੇ ਪਨੇ ਦਾ ਕੱਪੜਾ ਹੈ।
ਬਹੁਤ ਸੋਹਣਾ ਕੱਪੜਾ।
ਦੇਖ ਲਾਂ, ਚੈੱਕ ਕਰ ਲਾਂ। ਹਾਂਜੀ, ਵੱਡੇ ਪਨੇ ਦਾ ਸੂਟ ਹੈ ਤੇ ਇਹ ਮਿਲੂਗਾ ਜੀ ਤੁਹਾਨੂੰ, ਮੈਂ ਦੱਸ ਦਿੰਨੀ ਆ ਕਿੰਨਾ ਮਿਲੂਗਾ।
ਸਾਢੇ ਤਿੰਨ ਹੋ।
ਨਹੀਂ, ਉਹ ਚਾਰ ਤੋਂ ਥੋੜਾ ਘੱਟ ਮਿਲੂਗਾ, ਸਾਢੇ ਤਿੰਨ ਤੋਂ ਜ਼ਿਆਦਾ ਮਿਲੂਗਾ, ਚਾਰ ਤੋਂ ਘੱਟ ਮਿਲੂਗਾ। ਪਣਾ ਬਹੁਤ ਵੱਡਾ, ਫੋਲਡ ਕਰਕੇ ਡਬਲ ਕਰਕੇ ਤੁਹਾਡਾ ਸੂਟ ਬਣ ਜਾਣਾ ਤੇ ਇਹ ਤੁਹਾਨੂੰ ਸਾਢੇ ਛੇ ਸੌ ਚ ਮਿਲ ਜੂਗਾ। ਅਗਲਾ ਦੇਖ ਲਓ, ਜਾਰਜਟ ਦੇ ਵਿੱਚ ਹੈ, ਇਦਾਂ ਬਣਿਆ ਹੋਇਆ ਸੂਟ ਹੈ ਇਹ, ਇਦਾਂ ਕਰਕੇ। ਠੀਕ ਹੈ ਜੀ, ਇਸ ਤਰ੍ਹਾਂ ਬਣਨਾ ਤੇ ਇਹਦੀ ਪ੍ਰਾਈਸ ਰਹੂਗੀ ਸਿਰਫ ਸਾਢੇ ਛੇ ਸੌ ਰੁਪਏ। ਇਹ ਸੂਟ ਤੁਹਾਨੂੰ ਜਾਰਜਟ ਦੇ ਵਿੱਚ ਆ, ਟਾਈ ਐਂਡ ਡਾਈ ਚ ਕਰਵਾਇਆ ਨਹੀਂ ਹੋਇਆ, ਟਾਈ ਐਂਡ ਡਾਈ ਇਹ ਇਦਾਂ ਹੀ ਆਇਆ ਹੋਇਆ, ਇਸ ਕਰਕੇ ਉਤਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਠੀਕ ਹੈ ਜੀ, ਤੇ ਦੇਖ ਲਓ ਤੁਸੀਂ ਇਸ ਤਰੀਕੇ ਨਾਲ ਬਣਨਾ ਹੈ ਤੇ ਪ੍ਰਾਈਸ ਹੈ ਜਿਹੜੀ ਉਹ ਸਿਰਫ ਸਾਢੇ ਛੇ ਸੌ। ਬਹੁਤ ਸੋਹਣਾ ਸੌਫਟ ਹੈਗੀ ਹੈ ਜਾਰਜਟ ਹੈ ਜਿਹੜੀ, ਬਹੁਤ ਵਧੀਆ। ਅਗਲਾ ਦੇਖ ਲਓ, ਸਿੰਗਲ ਪੀਸ ਹੈ, ਸਿੰਗਲ ਸਿੰਗਲ ਹੀ ਕੱਢ ਰਹੇ ਹਾਂ ਜੀ ਅੱਜ ਆਪਾਂ। ਲਓ ਲਓ ਜੀ, ਬਹੁਤ ਸੋਹਣੀ ਕਾਟਨ ਹੈ, ਕੁਛ ਨਹੀਂ ਦਿਖਦਾ ਵਿੱਚ ਦੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ, ਹਲਕੀ ਜਿਹੀ ਗਲੇਸ ਕਾਟਨ ਟੱਚ ਹੈ ਤੇ ਕਲਰ ਥੋੜਾ ਗ੍ਰੇ ਜਿਹਾ ਹੈਗਾ ਇਹਦੇ ਵਿੱਚ।
ਹੂੰ
ਤੇ ਆਹ ਜਿਹੜੇ ਫਲਾਵਰ ਨੇ ਨਾ, ਇਹਨਾਂ ਨੂੰ ਆਊਟਲਾਈਨ ਦਿੱਤੀ ਗਈ ਹੈ ਵਰਕ ਨਾਲ।
ਹੂੰ
ਠੀਕ ਹੈ, ਆਹ ਸਾਰੇ ਨੂੰ ਆਊਟਲਾਈਨ ਕੀਤਾ ਹੋਇਆ। ਕਾਫੀ ਵਧੀਆ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਤੇ ਆਹ ਬਾਜੂ ਹੈ, ਇਹ ਇਹਦੀ ਬੈਕ ਸਾਈਡ ਹੈ, ਆਹ ਵਾਲਾ ਇਹ ਬੈਕ ਸਾਈਡ ਹੈ ਇਹਦੀ।
ਇਹ ਬਾਜੂ ਉਵੇਂ ਹੀ ਆ।
ਹਾਂ ਠੀਕ ਹੈ ਜੀ, ਤੇ ਇਹ ਮਿਲੂਗੀ ਨਾਲ ਕਾਟਨ ਦੀ ਸਲਵਾਰ ਗ੍ਰੇ ਕਲਰ ਦੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ। ਇਹ ਲਓ, ਸਵਾ ਦੋ ਮੀਟਰ ਦੁਪੱਟਾ ਮਿਲੂਗਾ, ਢਾਈ ਤਾਂ ਨਹੀਂ ਹੋਣਾ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਨੌਂ ਸੌ, ਨੌ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗਾ। ਅਗਲਾ ਦੇਖ ਲਓ, ਇਹ ਵੀ ਜਾਰਜਟ ਦੇ ਵਿੱਚ ਹੈ। ਤੇ ਲਓ ਜੀ, ਫੁਲਕਾਰੀ ਵਰਕ ਕੀਤਾ ਹੋਇਆ ਇਹਦੇ ਤੇ ਇਦਾਂ। ਲਓ ਜੀ, ਇਹ ਹੈਗਾ ਸਾਰਾ ਇਹਦਾ ਫਰੰਟ। ਕਲਰ ਸਹੀ ਆ ਰਿਹਾ? ਕਲਰ ਸਹੀ ਦੇਖ ਰਹੇ ਹੋ?
ਹੂੰ
ਲਗਭਗ ਸਹੀ ਹੋਈ ਹੈ ਜੀ, ਥੋੜਾ ਬਹੁਤਾ ਹਾਂ ਸਹੀ ਹੈ ਇੱਥੇ।
ਬਸ ਇੱਥੇ
ਤੇ ਆਹ ਹੈਗਾ ਜੀ ਇਹਦਾ ਘੇਰਾ, ਵਰਕ ਦੇਖ ਲਓ ਤੁਸੀਂ, ਫੁਲਕਾਰੀ ਵਰਕ ਕੀਤਾ ਹੋਇਆ ਇਹਦੇ ਤੇ। ਤੇ ਨੈਕਸਟ ਹੈ ਜੀ ਇਹਦੀ ਬਾਜੂ। ਠੀਕ ਹੈ ਜੀ, ਇਹ ਸੂਟ ਵੀ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ ਸਾਢੇ ਨੌ ਸੌ ਚ। ਸਭ ਡਿਸਕਾਊਂਟ ਡਿਸਕਾਊਂਟ ਦੇ ਸੂਟ ਨੇ ਜੀ ਅੱਜ ਦਾ।
ਆਹ ਰੰਗ ਸਹੀ ਹੈ ਬਸ ਇੱਥੇ।
ਸਹੀ ਹੈ, ਚਲੋ ਲਓ ਜੀ ਅਗਲਾ ਦੇਖੋ, ਲਓ ਜੀ, ਰੀਵਾ ਬ੍ਰਾਂਡ ਦਾ ਸੂਟ ਹੈ ਇਹ। ਕਾਟਨ ਬਹੁਤ ਜ਼ਿਆਦਾ ਵਧੀਆ ਹੈਗੀ ਹੈ, ਕੁਛ ਨਹੀਂ ਦਿਖਦਾ ਵਿੱਚ ਦੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਸਾਰੇ ਦੇ ਵਿੱਚ ਸੈਲਫ ਪ੍ਰਿੰਟ ਹੈ, ਸਾਰੇ ਸੂਟ ਦੇ ਵਿੱਚ ਸੈਲਫ ਪ੍ਰਿੰਟ ਹੈ। ਤੇ ਇਹ ਮਿਲਣਗੇ ਜੀ ਇਹਦੇ ਬਾਜੂ। ਆਹ ਦੇਖੋ, ਔਰਗੈਂਜ਼ਾ ਲੱਗ ਕੇ ਵਰਕ ਹੋਇਆ ਪਿਆ, ਬੜਾ ਹੀ ਸਫਾਈ ਨਾਲ ਤੇ ਬੜਾ ਸੋਹਣਾ ਵਰਕ ਹੋਇਆ ਪਿਆ।
ਹੂੰ, ਬਹੁਤ ਸੋਹਣਾ।
ਔਰਗੈਂਜ਼ਾ ਲੱਗ ਕੇ ਬਹੁਤ ਪਿਆਰਾ, ਕਾਫੀ ਕਾਫੀ ਵਰਕ ਹੋਇਆ ਪਿਆ। ਇਹ ਬਾਜੂ ਹੋ ਗਏ ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਆ, ਸਲਵਾਰ ਤੇ ਵਰਕ ਹੈ ਤੇ ਬਾਜੂ ਤੇ।
ਹੂੰ।
ਠੀਕ ਹੈ ਜੀ, ਇਹ ਸਲਵਾਰ ਵਰਕ ਹੈ, ਕਾਫੀ ਵਰਕ ਹੋਇਆ ਪਿਆ। ਇਹ ਸੂਟ ਤੁਹਾਨੂੰ ਮਿਲਣਾ ਸਾਢੇ ਅਠਾਰਾਂ ਸੌ ਚ। ਪੰਜ ਮੀਟਰ ਦਾ ਸੂਟ ਹੈ, ਗਰਮੀਆਂ ਵਾਲਾ ਰੀਵਾ ਬ੍ਰਾਂਡ ਦਾ ਸੂਟ ਹੈ, ਕਾਟਨ ਦਾ, ਸਾਢੇ ਅਠਾਰਾਂ ਸੌ ਦੇ ਵਿੱਚ ਮਿਲ ਜੂਗਾ। ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਇੱਕ ਸੂਟ ਆਪਣੇ ਕੋਲੇ ਸਿੰਗਲ ਪੀਸ ਇਹ ਹੈ, ਇਹ ਵੀ ਡਿਸਕਾਊਂਟ ਦਾ ਹੈ, ਰਾਮਟੈਕਸ ਦਾ ਸੂਟ ਹੈ ਔਰ ਡਿਸਕਾਊਂਟ ਤੇ ਜਾ ਰਿਹਾ ਅੱਜ। ਹਾਂ, ਆ ਪੈਚ ਲੱਗੇ ਹੋਏ ਨੇ, ਤੁਹਾਨੂੰ ਦੇਖਣ ਨੂੰ ਪ੍ਰਿੰਟ ਲੱਗਦਾ, ਇਹ ਪੈਚ ਵਰਕ ਹੋਇਆ ਹੋਇਆ। ਪੀਚ ਕਲਰ ਆ, ਸਾਰਾ ਵਾਈਟ ਹੈ ਜਿਹੜਾ, ਇਹ ਵਰਕ ਹੀ ਹੋਇਆ ਹੋਇਆ ਆ ਵੀ ਪੈਚ ਵਰਕ ਹੈ। ਠੀਕ ਹੈ ਜੀ, ਤੇ ਇਹ ਦੇਖ ਲਓ, ਇਹਦਾ ਘੇਰੇ ਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ।
ਰੰਗ ਨਹੀਂ ਸਹੀ ਆ ਰਿਹਾ।
ਰੰਗ ਜ਼ਿਆਦਾ ਲਾਈਟ ਆ ਰਿਹਾ, ਦੂਰੋਂ ਦੇਖ ਲਓ, ਸ਼ਾਇਦ ਦੂਰੋਂ ਸਹੀ ਆ ਜਾਊਗਾ।
ਦੂਰੋਂ ਹੋਰ ਹੀ ਆਈ ਜਾਂਦਾ। ਸਹੀ
ਤੇ ਇਹ ਹੈ ਜੀ ਇਹਦੇ ਨਾਲ ਮਸਲੀਨ ਦਾ ਦੁਪੱਟਾ, ਕਾਟਨ ਮਸਲੀਨ ਦਾ, ਚੁੱਭਣ ਵਾਲੀ ਮਸਲੀਨ ਨਹੀਂ ਹੈ, ਜਿਹੜੀ ਪਸੀਨਾ ਜਿਹਾ ਆਉਂਦਾ ਹੁੰਦਾ ਉਹ ਵਾਲੀ ਮਸਲੀਨ ਨਹੀਂ ਹੈ, ਕਾਟਨ ਮਸਲੀਨ ਦਾ ਦੁਪੱਟਾ ਹੈ, ਬੜਾ ਹੀ ਸੌਫਟ ਤੇ ਵੱਡਾ ਸਾਰਾ, ਫੋਰ ਸਾਈਡ ਲੇਸ।
ਸਹੀ ਨਹੀਂ ਆ। ਹੂੰ। ਰੰਗ ਬਹੁਤ ਸੋਹਣਾ, ਪਰ ਰੰਗ ਸਹੀ ਨਹੀਂ ਆ ਰਿਹਾ।
ਤੇ ਇਹ ਹੈਗੇ ਕਾਰਨਰਸ ਤੇ ਇਹਦੇ ਪੈਚ ਵਰਕ ਹੋਇਆ ਵੇ। ਠੀਕ ਹੈ, ਚਾਰ ਕਾਰਨਰਸ ਤੇ ਪੈਚ ਵਰਕ, ਢਾਈ ਮੀਟਰ ਦਾ ਦੁਪੱਟਾ, ਖੁੱਲਾ ਡੁੱਲਾ ਐਨ, ਚੌੜਾਈ ਵੀ ਪੂਰੀ ਤੇ ਲੰਬਾਈ ਵੀ ਪੂਰੀ। ਠੀਕ ਹੈ ਜੀ,
ਲੈ ਲੈਸ ਲੱਗੀ ਹੈ।
ਲੇਸ ਲੱਗੀ ਹੋਈ ਹੈ ਤੇ ਪ੍ਰਾਈਸ ਇਹਦੀ ਰਹੂਗੀ ਸਿਰਫ ਤੇ ਸਿਰਫ ਸਾਢੇ ਸੋਲਾਂ ਸੌ।
ਰੰਗ।
ਲਓ ਜੀ, ਇੱਕ ਸੂਟ ਆਪਣੇ ਕੋਲੇ ਇਹ ਵਾਲਾ ਹੈਗਾ ਟਾਈ ਐਂਡ ਡਾਈ ਦੇ ਵਿੱਚ, ਬਹੁਤ ਸੋਹਣੀ ਮਸਲੀਨ ਦੇ ਉੱਪਰ ਟਾਈ ਐਂਡ ਡਾਈ ਹੋਈ ਹੋਈ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਠੀਕ ਹੈ, ਤੇ ਬੈਕ ਸਾਈਡ ਵੀ ਸੇਮ ਰਹੂਗੀ, ਟਾਈ ਐਂਡ ਡਾਈ ਦੇ ਵਿੱਚ ਰਹੂਗੀ।
ਹੂੰ।
ਤੇ ਇੱਕ ਪੀਸ ਇਹ ਹੈ ਢਾਈ ਮੀਟਰ ਦਾ, ਢਾਈ ਢਾਈ ਮੀਟਰ ਦੇ ਦੋ ਪੀਸ ਟਾਈ ਐਂਡ ਡਾਈ ਦੇ ਵਿੱਚ ਹੈ। ਆ ਲਓ ਜੀ, ਸੇਮ ਟਾਈ ਐਂਡ ਡਾਈ ਹੋਈ ਹੋਈ ਹੈ। ਚਾਹੇ ਤਾਂ ਤੁਸੀਂ ਇਹਨੂੰ ਜੇ ਪੂਰਾ ਸੂਟ ਲਓਗੇ ਸਾਢੇ ਸੋਲਾਂ ਸੌ ਚ, ਤੇ ਜੇ ਤੁਸੀਂ ਕੱਲੀ ਸ਼ਰਟ ਲੈਣੀ ਆ ਤਾਂ ਸਾਢੇ ਅੱਠ ਸੌ ਦੀ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।